ਇਸ ਵਕਤ ਖੜੇ ਹਾਂ ਅਸੀਂ Pong Dam ਦੇ 52 ਗੇਟਾਂ ਦੇ ਉੱਤੇ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਲੈਣ, ਕਿਉਂਕਿ ਜ਼ੀਰੋ ਗਰਾਊਂਡ ਰਿਪੋਰਟ ਕਰਨੇ ਦਾ ਮਤਲਬ ਆਗਾ ਕਿ ਲੋਕਾਂ ਵਿੱਚ ਜਿਹੜੀ ਇੱਕ ਲਗਾਤਾਰ ਅਫਵਾਹ ਫੈਲਾਈ ਜਾ ਰਹੀ ਹੈ ਕਿ Pong Dam ਦੇ ਬੰਨ੍ਹ ਦੇ 52 ਗੇਟ ਖੋਲ੍ਹ ਦਿੱਤੇ, ਫਲੱਡ ਗੇਟ ਖੋਲ੍ਹ ਗਏ ਨੇ, ਪਰ ਫਿਲਹਾਲ ਸਾਡਾ ਜ਼ੀਰੋ ਗਰਾਊਂਡ ਰਿਪੋਰਟ ਕਰਨੇ ਦਾ ਮਕਸਦ ਇਹੀ ਸੀਗਾ ਕਿ ਲੋਕਾਂ ਤੱਕ ਸਟੀਕ ਤੇ ਸਹੀ ਜਾਣਕਾਰੀ ਜ਼ਰੂਰ ਪਹੁੰਚਾਈ ਜਾਵੇ। ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਅੱਜ ਦਾ ਜੋ BBMB ਦਾ ਆਂਕੜੇ ਦੇ ਅਕੋਰਡਿੰਗ ਜੇ ਦੇਖਿਆ ਜਾਵੇ ਤਾਂ ਅੱਜ ਦਾ ਜਿਹੜਾ ਵਾਟਰ ਲੈਵਲ ਹੈ ਉਹ 1366 ਫਿਟ ਤੇ 90, ਮਤਲਬ ਕਿ ਜੇ ਅਸੀਂ ਗੱਲ ਕਰੀਏ ਕਿ 1366 ਫੁੱਟ ਜਿਹੜਾ ਹੈਗਾ ਉਹ ਅੱਜ ਦਾ ਵਾਟਰ ਲੈਵਲ ਨਾਪਿਆ ਗਿਆ ਹੈਗਾ। ਦੂਸਰੀ ਗੱਲ ਕਰੀਏ ਕਿ ਇਨਫਲੋ ਦੀ ਤਾਂ 55,000 ਕਿਊਸਿਕ ਦੇ ਕਰੀਬ ਜਿਹੜਾ ਉਹ ਪਾਣੀ ਦੀ ਜਿਹੜੀ ਆਮਦ ਲਗਾਤਾਰ ਹੋ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਪਾਣੀ ਦਾ ਵਾਟਰ ਲੈਵਲ ਹੈ ਹਿਮਾਚਲ ਦੇ ਵਿੱਚ ਲਗਾਤਾਰ ਹੋ ਰਹੀ ਹੈ ਬਾਰਿਸ਼ਾਂ ਦੇ ਕਰਕੇ, ਜੇ ਅਸੀਂ ਗੱਲ ਕਰੀਏ ਤਾਂ 4 ਦਿਨਾਂ ਦੇ ਵਿੱਚ ਹੀ ਜਿਹੜਾ 15 ਫੀਟ ਤੋਂ ਉੱਪਰ ਜਿਹੜਾ ਪਾਣੀ ਦਾ ਲੈਵਲ ਚਲਾ ਗਿਆ ਸੀਗਾ। ਸਥਿਤੀ ਜਿਹੜੀ ਗੀ ਉਹ ਬਿਲਕੁਲ ਹਜੇ ਤੱਕ ਸਾਮਾਨਿਆ ਹੈਗੀ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਔਰ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੁੰਦੀਆਂ ਤਾਂ ਸਥਿਤੀ ਗੰਭੀਰ ਵੀ ਬਣਦੀ ਜਾ ਸਕਦੀ ਹੈ। ਆਂਕੜੇ ਦੀ ਗੱਲ ਕਰੀਏ ਤੇ Pong Dam ਬੰਨ੍ਹ ਦੀ ਜਿਹੜੀ ਕੈਪੈਸਿਟੀ ਹੈ ਉਹ ਟੋਟਲ ਜਿਹੜੀ ਕਿ ਉਹ 1410 ਫੁੱਟ ਮਾਪੀ ਗਈ ਹੈ ਔਰ ਅੱਜ ਦੀ ਸਥਿਤੀ ਦੇ ਅਨੁਸਾਰ ਜਿਹੜਾ ਹੈਗਾ ਕਿ 1380 ਔਰ 1390, 75, ਅਗਰ ਸਥਿਤੀ ਪਿੱਛੇ ਬਾਰਿਸ਼ ਵਰਗੀ ਹੁੰਦੀ ਹੈ ਜਾਂ ਹਿਮਾਚਲ ਵਿੱਚ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਹੋ ਸਕਦਾ ਕਿ 75, 80 ਜਾਂ 85 ਜਾਂ 90 ਤੱਕ ਫਲੱਡ ਗੇਟ ਖੋਲ੍ਹੇ ਜਾਣ ਦੀ ਜ਼ਰੂਰਤ ਪੈ ਸਕਦੀ ਹੈ। ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਪਾਣੀ ਦਾ ਜਿਹੜਾ ਇਨਫਲੋ ਉਹ ਲਗਾਤਾਰ ਜਾਰੀ ਹੈ ਹਿਮਾਚਲ ਤੋਂ। ਬੰਨ੍ਹ ਪ੍ਰਬੰਧਕ ਦੁਆਰਾ ਜਿਹੜਾ 52 ਗੇਟਾਂ ਦੇ ਜ਼ਰੂਰ ਪੰਜ ਟਰਬਾਈਨਾਂ ਦੇ ਮਾਧਿਅਮ ਦੇ ਨਾਲ ਪੰਜ ਗੇਟ ਖੋਲ੍ਹੇ ਗਏ ਨੇ, ਜਿਨ੍ਹਾਂ ਦੇ ਰਸਤੇ ਪਾਣੀ ਬਿਆਸ ਦਰਿਆ ਔਰ ਸ਼ਾਹ ਨਹਿਰ ਬੈਰਾਜ ਵਿੱਚ ਪਾਇਆ ਜਾ ਰਿਹਾ। ਫਿਲਹਾਲ ਕੈਮਰਾਮੈਨ ਨੂੰ ਕਹੂੰਗਾ, ਇੱਕ ਸਥਿਤੀ ਹੋਰ ਹੈ ਕਿ ਡੈਮ ਪ੍ਰਬੰਧਕਾਂ ਵੱਲੋਂ ਜ਼ਰੂਰ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਕਿਸੇ ਵੀ ਟਾਈਮ ਜਿਹੜਾ ਗਾ ਉਹ ਖਤਰਾ ਹੋ ਸਕਦਾ ਹੈ ਔਰ ਲੋਕਾਂ ਨੂੰ ਇਹ ਵੀ ਹਿਦਾਇਤ ਕਰ ਦਿੱਤੀ ਹੈ ਕਿ ਲੋਕ ਜਿਹੜੇ ਦਰਿਆ ਦੇ ਕੰਢੇ ਬਸੇ ਹੋਏ ਨੇ ਉਹ ਆਪਣੀ ਆਪਣੀ ਸੇਫ ਜਗ੍ਹਾ ਤੇ ਜਾ ਸਕਦੇ ਨੇ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ, ਇੱਕ ਵਾਰੀ ਬਿਲਕੁਲ ਇਹ ਡੈਮ ਦੇ ਇੱਕੋ ਸਾਹਮਣੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਕੈਮਰੇ ਤਸਵੀਰਾਂ ਦੇ ਵਿੱਚ, ਉਹ ਘਰ ਜਿਹੜਾ ਗਾ, ਉੱਥੇ ਪਿਛਲੇ ਸਾਲ ਵੀ ਉਸ ਘਰ ਦੇ ਉੱਤੇ ਦੋ ਤੋਂ ਤਿੰਨ ਬੰਦੇ ਜਿਹੜੇ ਹੈਗੇ ਉਹ ਰੈਸਕਿਊ ਕਰਕੇ ਬਚਾਏ ਗਏ ਸੀਗੇ ਔਰ ਐਡਵਾਈਜ਼ਰੀ ਜਾਰੀ ਹੋਣ ਦੇ ਬਾਵਜੂਦ ਵੀ ਲੋਕ ਉੱਥੇ ਦੇ ਉੱਥੇ ਡਟੇ ਹੋਏ ਨੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਦੁਆਰਾ ਜਾਰੀ ਕੀਤੀ ਗਈ ਐਡਵਾਈਜ਼ਰੀ ਦਾ ਬਿਲਕੁਲ ਪਾਲਣ ਕਰਨ ਔਰ ਸਥਿਤੀ ਜਿਹੜੀ ਗੀ ਫਿਲਹਾਲ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਹਜੇ ਸਾਮਾਨਿਆ ਹੈਗੀ, ਲੋਕ ਪੈਨਿਕ ਨਾ ਹੋਣ। ਹਾਂ, ਹੋ ਸਕਦਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਅਗਰ ਬਾਰਿਸ਼ ਹਿਮਾਚਲ ਦੇ ਵਿੱਚ ਤੇਜ਼ ਹੋ ਜਾਂਦੀ ਹੈ ਤਾਂ ਆਉਣ ਵਾਲੀ ਜਿਹੜੀ ਸਥਿਤੀ ਗੀ ਉਹ ਗੰਭੀਰ ਹੋ ਸਕਦੀ ਹੈ। ਕੈਮਰਾਮੈਨ ਵਿਨੇ ਦੇ ਨਾਲ ਰਮੇਸ਼ ਕੁਮਾਰ, Daily Post Punjabi.